ਲੈ ਜਾ ਲੈ ਜਾ ਲੈ ਸਰਬੀ ਜਾ ਸਰਬੀ।
ਆਏ ਮੇਰੇ ਛੋਟੇ ਜਿਹੇ ਭਰਾ ਨੂੰ ਕਿਵੇਂ ਮੈਂ ਤੋਰਾਂ? ਆਏ ਮੇਰੇ ਤੋਂ ਨਹੀਂ ਬਰਦਾਸ਼ਤ ਹੁੰਦਾ। ਇਹ ਸਰਕਾਰਾਂ ਨੇ ਮੇਰੇ ਸਾਡੇ ਛੋਟੇ ਛੋਟੇ ਭਰਾਵਾਂ ਨੂੰ ਉਜਾੜਤਾ।
ਸੁਣੀ ਸੀ ਕਰ।
ਮੇਰੇ ਨਾਲ ਸਰਬਜੀਤ।
ਅ, ਇਹ ਮੁੰਡਾ ਕੌਣ ਸੀਗਾ ਜੀ?
ਇਹ ਮੇਰਾ ਛੋਟਾ ਭਰਾ ਸੀਗਾ।
ਕੀ ਗੱਲਬਾਤ ਹੋਈ ਹੈ ਜੀ?
ਇੱਕ ਨੇ ਨੇ ਨਸ਼ੇ ਵਾਲਾ ਟੀਕਾ ਲਾਇਆ ਸੀਗਾ ਤੇ ਟੀਕੇ ਦੇ ਕਰਕੇ ਦੀ ਡੈਥ ਹੋ ਗਈ। ਅਸੀਂ ਆਪਦੇ ਭਰਾ ਨੂੰ ਉਨੀ ਦੇਰ ਨਹੀਂ ਸੰਸਕਾਰ ਕਰਨਾ ਜਿੰਨੀ ਦੇਰ ਉਹ ਸਾਰੇ ਜਿਹੜੇ ਟੀ- ਨਸ਼ਾ ਵੇਚਦੇ ਆ, ਜਿਹੜੇ ਇੱਥੇ ਗਿੱਦੜਬਾਹਾ ਦੇ ਵਿੱਚ ਜਿੰਨੇ ਵੀ ਵੇਚਦੇ ਆ, ਉਹਨਾਂ ਤੇ ਕਾਰਵਾਈ ਕੋਈ ਨਾ ਚੱਕੀ ਗਈ, ਉਨੀ ਦੇਰ ਅਸੀਂ ਆਪਦੇ ਭਰਾ ਦਾ ਸੰਸਕਾਰ ਨਹੀਂ ਕਰਨਾ। ਮੇਰੇ ਭਰਾ ਦੀ ਉਮਰ ਸਿਰਫ ਸੋਲਾਂ ਸਤਾਰਾਂ ਸਾਲ ਸੀ, ਅਜੇ ਉਹਨੇ ਕੁਛ ਨਹੀਂ ਦੇਖਿਆ ਸੀ। ਐਦੂ ਪਹਿਲਾਂ ਵੀ ਗਿੱਦੜਬਾਹਾ ਦੇ ਬਹੁਤ ਮੁੰਡੇ ਮਰ ਚੁੱਕੇ ਆ, ਪਰ ਸਰਕਾਰ ਕੋਈ ਪੁਲਿਸ ਇੱਥੋਂ ਕੁਛ ਕੋਈ ਕਾਰਵਾਈ ਨਹੀਂ ਕਰਦੀ ਪਈ ਗੀ। ਨਾ ਹੀ ਅੱਜ ਤੱਕ ਨਸ਼ਾ ਸ਼ਰੇਆਮ ਵੇਚਦਾ ਪਿਆ, ਪਰ ਕੋਈ ਵੀ ਐਕਸ਼ਨ ਨਹੀਂ ਲੈਂਦਾ ਪਿਆ। ਹਰ ਕੋਈ ਭਾਲਦਾ ਵੀ ਸਾਨੂੰ ਪ੍ਰੂਫ ਦਿਓ, ਸ਼ਰੇਆਮ ਫੜਾਓ, ਪਰ ਅਸੀਂ ਕਿੱਥੋਂ ਪ੍ਰੂਫ ਲਿਆਈਏ? ਸਾਨੂੰ ਤਾਂ ਸਿਰਫ ਲਾਸ਼ਾਂ ਮਿਲਦੀਆਂ। ਜਿਹਨਾਂ ਨੂੰ ਅਸੀਂ ਹੱਥੀਂ ਕਢਾਇਆ, ਉਹਨਾਂ ਦੀਆਂ ਅੱਜ ਅਸੀਂ ਹੱ- ਹੱਥੀਂ ਲਾਸ਼ਾਂ ਤੋਰੀ ਜਾਂਦੇ ਹਾਂ। ਸਾਡੇ ਤੋਂ ਇਹ ਦੁੱਖ ਨਹੀਂ ਬਰਦਾਸ਼ਤ ਹੁੰਦਾ। ਜੇ ਸਰਕਾਰ ਨਹੀਂ ਕੁਛ ਕਰ ਸਕਦੀ ਤਾਂ ਸਾਨੂੰ ਦੱਸ, ਸਿੱਧਾ ਸਿੱਧਾ ਕਹਿ ਦੇਵੇ ਵੀ ਸਾਡੇ ਹੱਥ ਖੜੇ ਆ। ਸਰਕਾਰ ਸ਼ਰੇਆਮ ਖੁਦ ਨਸ਼ਾ ਵੇਚ ਰਹੀ ਆ। ਸਾਰੇ ਮੁਲਾਜ਼ਮਾਂ, ਸਾਰੇ ਜਿੰਨੇ ਵੀ ਨੇਤਾ, ਸਾਰੇ ਰਲੀ ਮਿਲੀ ਨਾਲ ਇਹ ਆਪਦੇ ਬੱਚਿਆਂ ਨੂੰ ਬਚਾ ਕੇ ਗਰੀਬ ਬੱਚਿਆਂ ਨੂੰ ਮਾਰ ਰਹੇ ਆ। ਕਿਉਂ ਮਾਰ ਰਹੇ ਆ ਇਹ? ਕਿਉਂ ਨਹੀਂ ਕੋਈ ਐਕਸ਼ਨ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ ਹੈਗੀ ਗੀ? ਕਿਉਂ ਨਹੀਂ? ਜੇਕਰ ਜੇ ਅਸੀਂ ਉਨੀ ਦੇਰ ਸੰਸਕਾਰ ਨਹੀਂ ਕਰਨਾ ਜਿੰਨੀ ਦੇਰ ਸਵੇਰ ਸਾਡੇ ਮੁੰਡੇ ਦੀ ਕੋਈ ਕਾਰਵਾਈ ਨਾ ਕੀਤੀ ਗਈ।
ਹੂੰ
ਬਸ ਹੋਰ ਮੈਂ ਕੁਛ ਨਹੀਂ ਕਿਸੇ ਨੂੰ ਕੁਛ ਕਹਿਣਾ ਚਾਹੁੰਦੀ।
ਨਹੀਂ ਨਹੀਂ, ਚਲੋ।
ਲੈ ਜਾ ਲੈ ਸਰਬੀ ਜਾ ਸਰਬੀ।
ਆਏ ਮੇਰੇ ਛੋਟੇ ਜਿਹੇ ਭਰਾ ਨੂੰ ਕਿਵੇਂ ਮੈਂ ਤੋਰਾਂ? ਆਏ ਮੇਰੇ ਤੋਂ ਨਹੀਂ ਬਰਦਾਸ਼ਤ ਹੁੰਦਾ। ਇਹ ਸਰਕਾਰਾਂ ਨੇ ਮੇਰੇ ਸਾਡੇ ਛੋਟੇ ਛੋਟੇ ਭਰਾਵਾਂ ਨੂੰ ਉਜਾੜਤਾ।
ਸੁਣੀ ਸੀ ਕਰ।
ਮੇਰੇ ਨਾਲ ਸਰਬਜੀਤ।
ਅ, ਇਹ ਮੁੰਡਾ ਕੌਣ ਸੀਗਾ ਜੀ?
ਇਹ ਮੇਰਾ ਛੋਟਾ ਭਰਾ ਸੀਗਾ।
ਕੀ ਗੱਲਬਾਤ ਹੋਈ ਹੈ ਜੀ?
ਇੱਕ ਨੇ ਨੇ ਨਸ਼ੇ ਵਾਲਾ ਟੀਕਾ ਲਾਇਆ ਸੀਗਾ ਤੇ ਟੀਕੇ ਦੇ ਕਰਕੇ ਦੀ ਡੈਥ ਹੋ ਗਈ। ਅਸੀਂ ਆਪਦੇ ਭਰਾ ਨੂੰ ਉਨੀ ਦੇਰ ਨਹੀਂ ਸੰਸਕਾਰ ਕਰਨਾ ਜਿੰਨੀ ਦੇਰ ਉਹ ਸਾਰੇ ਜਿਹੜੇ ਟੀ- ਨਸ਼ਾ ਵੇਚਦੇ ਆ, ਜਿਹੜੇ ਇੱਥੇ ਗਿੱਦੜਬਾਹਾ ਦੇ ਵਿੱਚ ਜਿੰਨੇ ਵੀ ਵੇਚਦੇ ਆ, ਉਹਨਾਂ ਤੇ ਕਾਰਵਾਈ ਕੋਈ ਨਾ ਚੱਕੀ ਗਈ, ਉਨੀ ਦੇਰ ਅਸੀਂ ਆਪਦੇ ਭਰਾ ਦਾ ਸੰਸਕਾਰ ਨਹੀਂ ਕਰਨਾ। ਮੇਰੇ ਭਰਾ ਦੀ ਉਮਰ ਸਿਰਫ ਸੋਲਾਂ ਸਤਾਰਾਂ ਸਾਲ ਸੀ, ਅਜੇ ਉਹਨੇ ਕੁਛ ਨਹੀਂ ਦੇਖਿਆ ਸੀ। ਐਦੂ ਪਹਿਲਾਂ ਵੀ ਗਿੱਦੜਬਾਹਾ ਦੇ ਬਹੁਤ ਮੁੰਡੇ ਮਰ ਚੁੱਕੇ ਆ, ਪਰ ਸਰਕਾਰ ਕੋਈ ਪੁਲਿਸ ਇੱਥੋਂ ਕੁਛ ਕੋਈ ਕਾਰਵਾਈ ਨਹੀਂ ਕਰਦੀ ਪਈ ਗੀ। ਨਾ ਹੀ ਅੱਜ ਤੱਕ ਨਸ਼ਾ ਸ਼ਰੇਆਮ ਵੇਚਦਾ ਪਿਆ, ਪਰ ਕੋਈ ਵੀ ਐਕਸ਼ਨ ਨਹੀਂ ਲੈਂਦਾ ਪਿਆ। ਹਰ ਕੋਈ ਭਾਲਦਾ ਵੀ ਸਾਨੂੰ ਪ੍ਰੂਫ ਦਿਓ, ਸ਼ਰੇਆਮ ਫੜਾਓ, ਪਰ ਅਸੀਂ ਕਿੱਥੋਂ ਪ੍ਰੂਫ ਲਿਆਈਏ? ਸਾਨੂੰ ਤਾਂ ਸਿਰਫ ਲਾਸ਼ਾਂ ਮਿਲਦੀਆਂ। ਜਿਹਨਾਂ ਨੂੰ ਅਸੀਂ ਹੱਥੀਂ ਕਢਾਇਆ, ਉਹਨਾਂ ਦੀਆਂ ਅੱਜ ਅਸੀਂ ਹੱ- ਹੱਥੀਂ ਲਾਸ਼ਾਂ ਤੋਰੀ ਜਾਂਦੇ ਹਾਂ। ਸਾਡੇ ਤੋਂ ਇਹ ਦੁੱਖ ਨਹੀਂ ਬਰਦਾਸ਼ਤ ਹੁੰਦਾ। ਜੇ ਸਰਕਾਰ ਨਹੀਂ ਕੁਛ ਕਰ ਸਕਦੀ ਤਾਂ ਸਾਨੂੰ ਦੱਸ, ਸਿੱਧਾ ਸਿੱਧਾ ਕਹਿ ਦੇਵੇ ਵੀ ਸਾਡੇ ਹੱਥ ਖੜੇ ਆ। ਸਰਕਾਰ ਸ਼ਰੇਆਮ ਖੁਦ ਨਸ਼ਾ ਵੇਚ ਰਹੀ ਆ। ਸਾਰੇ ਮੁਲਾਜ਼ਮਾਂ, ਸਾਰੇ ਜਿੰਨੇ ਵੀ ਨੇਤਾ, ਸਾਰੇ ਰਲੀ ਮਿਲੀ ਨਾਲ ਇਹ ਆਪਦੇ ਬੱਚਿਆਂ ਨੂੰ ਬਚਾ ਕੇ ਗਰੀਬ ਬੱਚਿਆਂ ਨੂੰ ਮਾਰ ਰਹੇ ਆ। ਕਿਉਂ ਮਾਰ ਰਹੇ ਆ ਇਹ? ਕਿਉਂ ਨਹੀਂ ਕੋਈ ਐਕਸ਼ਨ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ ਹੈਗੀ ਗੀ? ਕਿਉਂ ਨਹੀਂ? ਜੇਕਰ ਜੇ ਅਸੀਂ ਉਨੀ ਦੇਰ ਸੰਸਕਾਰ ਨਹੀਂ ਕਰਨਾ ਜਿੰਨੀ ਦੇਰ ਸਵੇਰ ਸਾਡੇ ਮੁੰਡੇ ਦੀ ਕੋਈ ਕਾਰਵਾਈ ਨਾ ਕੀਤੀ ਗਈ।
ਹੂੰ।
ਬਸ ਹੋਰ ਮੈਂ ਕੁਛ ਨਹੀਂ ਕਿਸੇ ਨੂੰ ਕੁਝ ਕਹਿਣਾ ਚਾਹੁੰਦੀ।
Very good.